ਆਪਣੇ ਚੈਨਲ ਤੇ ਹੈ ਤੁਹਾਡਾ ਸਵਾਗਤ। ਅੱਜ ਆਪਾਂ ਵੀਡੀਓ ਬਣਾ ਰਹੇ ਸੀ ਪਨੀਰੀ ਦੇ ਉੱਪਰ। ਬਾਈ ਨੇ, ਬਲਕੰਦਰ ਨੇ ਪਨੀਰੀ ਲਾਈ ਹੋਈ ਹੈ ਤੇ ਪਨੀਰੀਆਂ ਥੋੜਾ ਇਹਨਾਂ ਦਾ ਹੈਗਾ ਨਵਾਂ ਤਜਰਬਾ। ਆਮ ਤਾਂ ਦੇਖੋ ਪਨੀਰੀਆਂ ਆਪਾਂ ਹਰੇਕ ਕਿਸਾਨ ਲਾਉਂਦੇ ਆ, ਕਿਸਾਨੀ ਨਾਲ ਜੁੜੇ ਹੋਏ ਆ ਜਿਹੜੇ, ਕਿਉਂਕਿ ਇਹਨਾਂ ਦਾ ਨਾਮ ਮਿਹਨਤੀ ਕਿਸਾਨਾਂ ਦੇ ਵਿੱਚ ਆਉਂਦਾ। ਵਧੀਆ ਮਿਹਨਤ ਕਰਨ ਵਾਲਾ ਪਰਿਵਾਰ ਹੈ। ਪਹਿਲਾਂ ਡੈਡੀ ਨੇ ਹਲ ਬਹੁਤ ਵਾਹਿਆ, ਮਿਹਨਤ ਕੀਤੀ ਹੈ, ਰੋਟੀ ਹਮੇਸ਼ਾ ਮਿਹਨਤ ਦੀ ਸੱਚੀ ਸੁੱਚੀ ਖਾਧੀ ਹੈ ਤੇ ਬੱਚੇ ਵੀ ਗਾਹਾਂ ਮਿਹਨਤ ਦੇ ਰਾਹ ਦੇ ਉੱਤੇ ਨੇਗੇ। ਪਰਿਵਾਰ ਬੜਾ ਕਾਮਯਾਬ ਹੈ। ਮਿਹਨਤੀ ਪਰਿਵਾਰ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਗਿਣਤੀ ਆਉਂਦੀ। ਆਪਾਂ ਨੂੰ ਹੈਗੇ ਸਕੇ ਆਪਣੇ ਖੇਤਾਂ ਦੇ ਨਾਲ ਹੀ ਬਾਈ ਦਾ ਖੇਤ ਹੈ ਤੇ ਬਾਈ ਨੇ ਇੱਕ ਨਵਾਂ ਤਜਰਬਾ ਕੀਤਾ ਹੈ, ਕਿਉਂਕਿ ਖੇਤੀ ਦੇ ਵਿੱਚ ਹਮੇਸ਼ਾ ਕਿਸਾਨ ਤਜਰਬੇ ਕਰਦੇ ਰਹਿੰਦੇ ਨੇ। ਜਿਹੜੇ ਉਹਨਾਂ ਨੂੰ ਵਧੀਆ ਲੱਗਦੇ ਨੇ ਉਹ ਆਪਦੇ ਅਪਣਾ ਲੈਂਦੇ ਨੇ ਤੇ ਜਿਹੜੇ ਆਪਾਂ ਨੂੰ ਸ਼ੂਟ ਨਹੀਂ ਕਰਦੇ ਉਹਨਾਂ ਨੂੰ ਉਹ ਛੱਡ ਦਿੰਦੇ ਨੇ। ਤੇ ਅੱਜ ਆਪਾਂ ਬਲਕੰਦਰ ਨਾਲ ਗੱਲ ਕਰਾਂਗੇ ਵੀ ਕਿਵੇਂ ਉਹਨਾਂ ਨੇ ਪਨੀਰੀ ਬੀਜੀ ਹੈ ਤੇ ਕਿਵੇਂ ਉਹਨਾਂ ਦਾ ਨਵਾਂ ਤਜਰਬਾ ਰਿਹਾ। ਬਲਕੰਦਰ ਬਾਈ, ਤੁਹਾਡਾ ਚੈਨਲ ਤੇ ਹੈਗਾ, ਧੰਨਵਾਦ।
ਧੰਨਵਾਦ ਬਾਈ ਤੇਰਾ ਵੀ ਬਹੁਤ ਬਹੁਤ।
ਹਾਂਜੀ ਹਾਂ ਬਾਈ। ਬਾਈ ਤੁਸੀਂ
ਜੋ ਦ- ਜੋ ਦਰਸ਼- ਦਰਸ਼ਕ ਦੇਖਦੇ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਬਾਈ ਜੀ, ਠੀਕ ਹੈ ਬਾਈ।
ਤੇ ਜੋ ਆਪਾਂ ਖੇਤੀ ਕਰਦੇ ਰਹਿੰਦੇ ਆ, ਤਾਂ ਹਰ ਇੱਕ ਕਿਸਾਨ ਨਵੇਂ ਤੋਂ ਨਵੇਂ ਤਜਰਬੇ ਕਰਦੇ ਰਹਿੰਦੇ ਆ ਜਾਂ YouTube ਤੇ ਵੀ ਦੇਖਦੇ ਰਹਿੰਦੇ ਆ।
ਠੀਕ ਹੈ ਬਾਈ। ਹਾਂਜੀ ਹਾਂ, ਕਰਦੇ ਰਹਿੰਦੇ ਆ। ਹਾਂ ਬਾਈ, ਸਹੀ ਗੱਲ ਆ। ਹਾਂ, YouTube ਤੋਂ ਨਵੀਆਂ ਸਰਚਾਂ ਕਰਦੇ ਰਹਿੰਦੇ ਬਲਕੰਦਰ, ਹਨਾ?
ਤੇ ਜੋ ਵੀ ਆਪਾਂ ਕੰਮ ਕਰਦੇ ਆ, ਤਜਰਬਾ ਜ਼ਰੂਰ ਕਰਨਾ ਚਾਹੀਦਾ ਹੈ।
ਹਾਂ ਬਾਈ ਹਾਂ, ਤਜਰਬਿਆਂ ਨਾਲ ਆਪਾਂ ਨੂੰ ਜ਼ਰੂਰ ਜੁੜਨਾ ਚਾਹੀਦਾ ਬਾਈ ਨੂੰ।
ਤੇ ਆਪਾਂ ਇੱਕ ਇਸ ਵਾਰ, ਸੌਰੀ, ਚੌਦਾਂ ਮਈ ਨੂੰ ਬੀਜੀ ਸੀ ਬੁੱਧਵਾਰ ਨੂੰ।
ਹਾਂ ਹਾਂ, ਸਮਝ ਗਏ ਬਾਈ।
ਤੇ ਆਪਾਂ ਐਤਕੀ ਨਵਾਂ ਤਜਰਬਾ ਇਹ ਕਰਿਆ ਸੀ ਵੀ ਗਰਮੀ ਜ਼ਿਆਦਾ ਪੈ ਰਹੀ ਹੈ, ਵੀ ਪਨੀਰੀਆਂ 'ਚ ਉ- ਉੱਗਰਨ ਦੀ ਸ਼ਕਤੀ ਜਾਂ ਲੈ ਲਓ ਵੀ ਘੱਟ ਹਰੀਆਂ ਹੋ ਰਹੀਆਂ ਗਰਮੀ ਨਾਲ, ਵੀ ਬਾਰ-ਬਾਰ ਪਾਣੀ ਲਾਉਣ ਨਾਲ ਆਪਾਂ ਪਰਾਲੀ ਦਾ ਟ੍ਰਾਇਲ ਕਰਿਆ, ਉੱਪਰ ਪਰਾਲੀ ਪਾਈ ਹੈ।
ਹਾਂ, ਗਰਮੀ ਹੁਣ ਦੋ ਦਿਨਾਂ ਜਾਓ ਜ਼ਿਆਦਾ ਹੀਟ ਆ ਬਲਕੰਦਰ, ਘੱਟ ਹਰੀਆਂ ਹੋ ਰਹੀਆਂ। ਹਾਂ ਠੀਕ ਹੈ ਬਾਈ।
ਤੇ ਪੰਜ ਦਿਨਾਂ ਬਾਅਦ ਆਪਾਂ ਦੂਜਾ ਪਾਣੀ ਲਾਇਆ ਸੀ।
ਅੱਛਾ ਬਾਈ,
ਤੇ ਹੁਣ ਦਸ ਦਿਨਾਂ ਬਾਅਦ ਆਪਾਂ ਦਸਵੇਂ ਦਿਨ ਇਹਨੂੰ ਪਰਾਲੀ ਨੂੰ ਚੱਕਾਂਗੇ।
ਦਸ ਹਜ਼ਾਰ ਪਰਾਲੀ ਰੱਖੋਗੇ ਤੁਹਾਡੇ ਤਜਰਬੇ ਮੁਤਾਬਕ।
ਹਾਂ, ਦਿਖਾ ਵੀ ਤੇ ਹਰੀ ਵੀ ਹੋਈ ਖੜੀ ਹੈ।
ਹਾਂ ਬਾਈ, ਦਿਖਾਵਾਂਗੇ ਆਪਾਂ। ਬਾਈ ਮੰਨ ਕੇ ਚੱਲ ਤੁਸੀਂ ਪਰਾਲੀ ਇਹ ਤੁਰਤ ਵਿਛਾਤੀ ਸੀਗੀ ਉਹਦੀ।
ਇਹ ਆਪਾਂ ਛਿੱਟਾ ਦੇ ਕੇ ਆਪਾਂ ਅੜਤਾਲੀ ਘੰਟੇ ਬੀਜ ਭਿਉਂਤਾ ਸੀ, ਚੌਵੀ ਘੰਟੇ ਭਿਉਂਤਾ ਸੀ, ਚੌਵੀ ਘੰਟੇ ਆਪਾਂ ਛਿੱਟਾ ਲਾ ਕੇ ਰੱਖਿਆ ਸੀ, ਬੀਜ ਹਰਾ ਹੋ ਗਿਆ ਸੀ, ਟੰਗੂਰ ਲਾ ਗਿਆ ਸੀ।
ਠੀਕ ਹੈ ਬਾਈ, ਤਮੂਰ ਲੱਗ ਗਿਆ ਸੀ।
ਹਾਂ, ਟੰਗੂਰ ਲਾਉਣ ਤੋਂ ਬਾਅਦ ਆਪਾਂ ਸਵੇਰ ਦੇ ਸਵੇਰ ਦੇ ਸਮੇਂ ਛਿੱਟਾ ਛਿੱਟਾ ਦਿੱਤਾ, ਸ਼ਾਮ ਨੂੰ ਨਹੀਂ, ਸ਼ਾਮ ਨੂੰ ਕਿਉਂਕਿ ਧਰਤੀ ਗਰਮ ਹੁੰਦੀ ਹੈ ਬਾਣ, ਸਵੇਰੇ ਛਿੱਟਾ ਦਿੱਤਾ ਸੀ।
ਠੀਕ ਹੈ, ਠੀਕ ਹੈ ਬਾਈ। ਹਾਂ ਬਾਈ ਦਾ ਤਜਰਬਾ ਵੀ ਸ਼ਾਮ ਨੂੰ ਛਿੱਟਾ ਦਿੱਤਾ ਜਾਵੇ।
ਹਾਂ ਹਾਂ, ਸਵੇਰੇ ਧਰਤੀ ਗਰਮ ਹੁੰਦੀ ਹੈ, ਵੀ ਗਰਮੈਸ਼ ਨਾਲ ਢੰਗੂਰ ਵੀ ਮੱਚਣ ਤੇ ਪੜਦਾ ਵੀ ਹੁੰਦੀ ਹੈ ਬੀਜ ਨੂੰ, ਕਿਉਂਕਿ ਧਰਤੀ 'ਚ ਪੜਦਾ ਨਿਕਲਦੀ ਹੈ ਗਰਮੈਸ਼ ਵੀ।
ਠੀਕ ਹੈ ਬਾਈ, ਨਿਕਲਦੀ ਹੈ ਨਿਕਲਦੀ ਹੈ ਨਿਕਲਦੀ ਹੈ ਬਾਈ। ਤਾਂ ਆਪਣੇ ਆਮ ਤਜਰਬੇ ਨੇ ਬਈ ਕੋਈ ਵੀ ਫਸਲ ਬੀਜੇ ਤਾਂ ਸ਼ਾਮ ਨੂੰ ਬੀਜੋ।
ਹਾਂ, ਵੀ ਰਾ- ਰਾਤ ਨੂੰ ਧਰਤੀ ਠੰਡੀ ਹੁੰਦੀ ਹੈ, ਵੀ ਸਵੇਰ ਦੇ ਸਮੇਂ ਪਨੀਰੀ ਹਰ ਸਾਲ ਹੀ ਆਪਾਂ ਸਵੇਰ ਦੇ ਸਮੇਂ ਬੀਜਦੇ ਹਾਂ।
ਠੀਕ ਹੈ ਬਾਈ, ਸਹੀ ਗੱਲ ਆ ਤੁਹਾਡੀ।
ਤੇ ਉਸ ਤੋਂ ਬਾਅਦ ਬੀਜ ਕੇ ਛਿੱਟਾ ਦੇ ਕੇ ਆਪਾਂ ਦੂਹਰਾ ਛਿੱਟਾ ਦਿੱਤਾ ਸੀ, ਢਾਈ ਕਿਲੋ ਮਰਲੇ ਦਾ ਬੀਜ ਪਾਇਆ ਇਹ।
ਠੀਕ ਹੈ ਬਾਈ, ਠੀਕ ਹੈ ਭਰਾ। ਢਾਈ ਕਿਲੋ ਮਰਲੇ ਦਾ, ਢਾਈ ਕਿਲੋ ਮਰਲੇ ਦਾ ਤੁਹਾਡਾ ਪਹਿਲਾ ਵੀ ਤਜਰਬਾ ਸਹੀ ਨਿਕਲਦਾ, ਵਧੀਆ ਵਧੀਆ ਨਿਕਲਦਾ, ਜਾਣੀ ਨਾ ਸੰਘਣਾ ਨਾ ਵਿਰਲਾ, ਵਧੀਆ ਨਿਕਲਦਾ।
ਹਾਂ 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 ਵਧੀਆ ਕਿਸ ਹਾਂ, ਹਰ ਸਾਲ ਹੀ ਵਧੀਆ ਹੁੰਦੀ। ਹਾਂ ਹਾਂ, ਵਧੀਆ ਪਨੀਰੀ ਹੁੰਦੀ ਹਰ ਸਾਲ,
ਠੀਕ ਹੈ, ਜਾਣੀ ਫੱਟੀ ਫੁੱਟੀ ਪਨੀਰ ਦੀ ਵਧੀਆ ਬਣ ਜਾਂਦੀ ਹੈ।
ਬਹੁਤ ਸੋਹਣੀ।
ਢਾਈ ਕਿਲੋ ਮਰਲੇ ਦਾ ਤੁਹਾਡਾ ਤਜਰਬਾ ਹੈ।
ਹਾਂ,
ਤੇ ਪਹਿਲਾਂ ਵੀ ਆਪਾਂ ਗੱਲ ਕਰੀਏ ਬਾਈ ਬਲਕੰਦਰ ਆ ਜਿਹੜਾ, ਉਹ ਮਿਹਨਤੀ ਕਿਸਾਨਾਂ ਦੇ ਵਿੱਚ ਬਾਈ ਦਾ ਨਾਮ ਦਾ। ਬਾਈ ਕਹਿੰਦਾ ਵੀ ਢਾਈ ਕਿਲੋ ਮਰਲੇ ਦਾ ਤਜਰਬਾ ਸਾਡਾ ਕਾਮਯਾਬ ਰਿਹਾ ਕਿ ਫੱਟੀ ਵਧੀਆ ਬਣ ਜਾਂਦੀ ਹੈ ਤੇ ਨਾ ਹੀ ਜ਼ਿਆਦਾ ਸੰਘਣੀ ਹੁੰਦੀ ਹੈ, ਕਿਉਂਕਿ ਸੰਘਣੀ ਪਨੀਰ ਨੂੰ ਵੀ ਮਾਰ ਪੈ ਜਾਂਦੀ ਹੈ ਤੇ ਜ਼ਿਆਦਾ ਵਿਰਲੀ ਨੂੰ ਮਾਰ ਪੈ ਜਾਂਦੀ ਹੈ।
ਇਹ ਕੋਈ ਡੋਡੀ ਤਜਰਬੇ ਬਬਲੀ ਵੀ ਜਿਵੇਂ ਆਪਾਂ ਬੀਜ ਨੂੰ ਘਰ ਦਾ ਬੀਜ ਰੱਖਿਆ ਹੁੰਦਾ ਹੈ, ਉਹਦੇ ਵਿੱਚ ਫੋਕ ਵੀ ਹੁੰਦੀ ਹੈ, ਜਦੋਂ ਆਪਾਂ ਟੱਬ ਦੇ ਵਿੱਚ ਭਿਉਂਦੇ ਆ, ਭਿਉਂ ਕੇ ਉਹਦਾ ਹੱਥ ਮਾਰ ਮਾਰ ਉਹ ਤੋਂ ਲਾ ਦੋ।
ਠੀਕ ਹੈ ਬਾਈ, ਸਮਝ ਗਏ? ਹਾਂ, ਸਮਝ ਗਏ ਬਾਈ, ਸਮਝ ਗਏ ਬਾਈ।
ਉਸ ਹਿਸਾਬ ਨਾਲ ਜੇ ਤਿੰਨ ਵੀ ਆਪਾਂ ਆਪਾਂ ਨੂੰ ਐ ਪਤਾ ਹੈ ਵੀ ਕੋਈ ਤਜਰਬਾ ਹੋਰ ਨਹੀਂ, ਤਜਰਬਾ ਹੋਰ ਵੀ ਕਰਨਾ ਹੋਵੇ ਵੀ ਆਪਾਂ ਦਸ ਦਾਣੇ ਦੱਬ ਵੀ ਸਕਦੇ ਹਾਂ ਵੀ ਕੱਪੜੇ 'ਚ ਬੰਨ੍ਹ ਕੇ ਦਸ ਦਿਨ ਬੀਜ ਲਾਉਣ ਤੋਂ ਪਹਿਲਾਂ ਉਹਦਾ ਤਜਰਬਾ ਕਰ ਲਓ ਵੀ ਦਸ 'ਚੋਂ ਕਿੰਨੇ ਹਰੇ ਹੁੰਦੇ ਆ, ਉਸ ਹਿਸਾਬ ਨਾਲ ਫਿਰ ਵੀ ਵੱਧ ਵੀ ਪਾ ਸਕਦੇ ਮਰਲੇ ਦਾ, ਵੀ ਜੇ ਘੱਟ ਉਹ 'ਚੋਂ ਹਰੇ ਹੋਣ।
ਆ ਵੀ ਆਪਣਾ ਬੀਜ ਨਰਮ ਹੈ ਥੋੜਾ ਜਿਹਾ ਨਾ। ਠੀਕ ਹੈ ਬਾਈ। ਹਾਂ, ਉਹ ਤਜਰਬਾ ਸਹੀ ਗੱਲ ਹੈ ਬਾਈ। ਹਾਂ ਹਾਂ ਹਾਂ, ਵੱਧ ਵੀ ਪਾ ਸਕਦੇ ਹਾਂ, ਸਹੀ ਗੱਲ ਹੈ ਤੁਹਾਡੀ। ਆਓ ਜੀ, ਆਪਣਾ ਘਰ ਦਾ ਥੋੜਾ ਵੱਧ ਪਾ ਸਕਦੇ ਹਾਂ, ਜੇ ਸਰਟੀਫਾਈਡ ਆਪਣੇ ਕੋਲ ਵਧੀਆ ਮੁੱਲ ਵਾਲਾ ਵੀ ਹੈ ਤਾਂ ਆਪਾਂ ਘੱਟ ਪਾ ਸਕਦੇ।
ਹਾਂ, ਵੀ ਕੋਈ ਵੀ ਬੀਜ ਉਹਨੂੰ ਘਰੇ ਆਪਦਾ ਪਹਿਲਾਂ ਉਗਾ ਕੇ ਦੇਖੋ ਵੀ ਉਹ 'ਚ ਦਸ ਦਾਣੇ 'ਚ ਵੀ ਕਿੰਨੇ ਸਾਰੇ ਹਰੇ ਹੁੰਦੇ ਆ, ਘੱਟ ਹੁੰਦੇ ਆ ਜਾਂ ਘੱਟ ਕਿੰਨੇ ਹੁੰਦੇ ਆ, ਉਸ ਹਿਸਾਬ ਨਾਲ ਵੀ ਵਧਾ ਸਕਦੇ ਹੋ ਵੀ ਮਰਲੇ ਦਾ।
ਲਗਾ ਕੇ ਦੇਖੋ, ਘੱਟ ਹੁੰਦੇ ਆ। ਸਹੀ ਗੱਲ ਆ ਬਾਈ ਤੁਹਾਡੀ। ਵੀ ਤਜਰਬੇ ਤਾਂ ਕਿਸਾਨੀ ਦੇ ਵਿੱਚ ਹਮੇਸ਼ਾ ਹੁੰਦੇ ਰਹਿੰਦੇ ਆ, ਪਰ ਤੁਹਾਡੇ ਲਈ ਗੱਲ ਹੈ ਪਹਿਲਾਂ ਬੀਜ ਲਾਉਣਾ ਵਧੀਆ ਤਜਰਬਾ ਹੈ, ਵੀ ਇਹਨੂੰ ਭੁੱਲੋ ਨਾ।
ਹਾਂ ਹਾਂ,
ਜੇ ਭੁੱਲੋਗੇ ਤਾਂ ਨੁਕਸਾਨ ਕਰ ਲਓਗੇ, ਕਿਉਂਕਿ ਬੀਜ ਨਾ ਹਰਾ ਹੋਇਆ ਤਾਂ ਤੁਹਾਡੀ ਪਨੀਰ ਦਸ ਦਿਨ ਲੇਟ ਹੋ ਜੂਗੀ।
ਕਈ ਵਾਰੀ ਬਿਰਲੀ ਹੋ ਜਾਂਦੀ ਹੈ, ਉਹ ਜ਼ਿਆਦਾ ਮੋਟੀ ਹੋ ਜਾਂਦੀ ਹੈ, ਫਿਰ ਲੇਬਰ ਫਿਰ ਵੱਧ, ਹਾਂ ਫਿਰ ਵੱਧ ਪੈ ਜਾਂਦੀ ਹੈ ਬਣ ਦੇ ਵਿੱਚ।
ਹਾਂ, ਬਿਰਲੀ ਹੋ ਜਾਂਦੀ ਹੈ ਤੇ ਨਾ ਹੋਈ ਤਾਂ ਲੇਟ ਵੀ ਹੋ ਜਾਂਦੀ ਹੈ। ਸਹੀ ਗੱਲ ਆ ਬਾਈ। ਹੁਣ ਬਾਈ ਆਪਾਂ ਨੇੜੇ ਜਾ ਕੇ ਬਲਕੰਦਰ ਨੂੰ ਦਿਖਾਵਾਂਗੇ ਹਨਾ ਵੀ ਆਪਣੀ ਪਨੀਰੀ ਹੈ ਜਿਹੜੀ।
ਹਾਂ,
ਬਾਈ ਅੱਜ ਕਿੰਨੇ ਦਿਨ ਹੋ ਗਏ ਬੀਜੀ ਨੂੰ?
ਅੱਜ ਅੱਠਵਾਂ ਦਿਨ ਹੈ, ਸੱਤਵਾਂ, ਹਾਂ ਸੱਤਵਾਂ, ਹਾਂ ਹਾਂ, ਅੱਜ ਵੀਹ ਮਈ ਹੋ ਗਈ, ਚੌਦਾਂ ਨੂੰ ਲਾਈ ਹੈ।
ਸੱਤਵਾਂ ਅੱਠਵਾਂ ਦਿਨ ਹੈ। ਤੇ ਪਨੀਰੀ ਆਪਣੇ ਆਪਾਂ ਨੂੰ ਸਾਹਮਣੇ ਦਿਸੀ ਜਾਂਦੀ, ਵਧੀਆ ਹਰੀ ਹੋ ਗਈ ਹੈ। ਹਾਂ ਬਾਈ, ਅੱਜ ਵੀਹ ਹੋ ਗਈ ਬਾਈ, ਚੌਦਾਂ ਲਾਈ ਹੈ, ਸਮਝ ਗਿਆ, ਛੇ ਸੱਤ ਦਿਨ ਹੋ ਗਏ ਮੰਨ ਲਓ।
ਹਾਂ, ਛੇ
ਤੇ ਬਾਈ ਆਪਾਂ ਦਿਖਾਵਾਂਗੇ ਇਹਦੇ ਤੋਂ ਪਰਾਲੀ ਚੱਕ ਕੇ ਹਨਾ ਬਾਈ ਜੀ।
ਆਪਣੇ ਛੇ ਛੇ ਸੱਤਵਾਂ ਦਿਨ ਅੱਜ ਅੱਜ ਪਨੀਰੀ, ਹਾਂ ਤੇ ਪਨੀਰੀ ਵਧੀਆ ਹਰੀ ਹੋ ਗਈ ਤੇ ਬੀਜ ਦੀ ਵੀ ਦਿਸ ਰਹੀ ਹੈ।
ਸੱਤਵਾਂ ਦਿਨ। ਹਾਂ, ਆਪਣੀ ਪਨੀਰੀ ਸਮਝ ਗਏ ਬਾਈ। ਹਾਂ ਹਾਂ, ਬਸ ਆਹ ਦਿਖਾਉਂਦੇ ਤੁਹਾਨੂੰ ਲਵੇ ਮੇਰੇ ਦਰਸ਼ਕੋ ਵੀ ਪਨੀਰੀ ਬਾਈ ਦੀ ਵਧੀਆ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਹਰੀ ਹੋ ਗਈ ਹੈ।
ਹਾਂ, ਉਹਦੇ ਉਹਦੇ ਬੀਜ ਦੀ ਦੇਖੋ, ਬੀਜ ਦੀ ਵੀ ਆ ਦੂਸਰੇ ਦੂਸਰੇ ਪਾਸੇ ਵੀ ਦਿਖਾ ਦੇ ਇਧਰ ਆ ਕੈਰੀ ਵੀ ਬਹੁਤ ਸੋਹਣੀ ਹਰੀ ਹੋਈ ਹੋਈ ਹੈ।
ਹਾਂ, ਬਿਜਲੀ, ਹਾਂ ਬਿਜਲੀ ਵੀ ਦਿਖਾਈ। ਹਾਂ, ਆਹ ਦੇਖੋ ਤੁਹਾਨੂੰ ਹਰਿਆਲ ਮਾਰਦੀ ਹੈ ਬਿਜਲੀ, ਬਹੁਤ ਸੋਹਣੀ ਹਰੀ ਹੋਈ ਹੈ।
ਹਾਂ ਹਾਂ,
ਤੇ ਮਿੱਤਰੋ ਇਹ ਤਜਰਬਾ ਬਾਈ ਦਾ ਗਰਮੀ ਦੇ ਵਿੱਚ ਬਲਕਿ ਸਭ ਤੋਂ ਜ਼ਿਆਦਾ ਕਾਮਯਾਬ ਆ ਬਾਈ ਹਨਾ, ਕਿਉਂਕਿ ਹਾਂ ਬਾਰ-ਬਾਰ ਪਾਣੀ ਲਾਉਣਾ ਪੈਂਦਾ ਤੁਹਾਡਾ, ਉਹ ਚੀਜ਼ ਤੋਂ ਬਚਦੇ ਆਪਾਂ,
ਗਰਮੀ 'ਚ ਵੀ ਬਾਈ ਬਾਰ-ਬਾਰ ਪਾਣੀ ਵੀ ਲਾਉਣਾ ਪੈਂਦਾ ਰੋਜ਼, ਹੈਂ ਉਹ ਵੀ, ਹਾਂ ਕਿਉਂਕਿ ਜੇ ਪਾਣੀ ਵੀ ਧੱਕਾ ਲਾ ਦਿੰਦਾ ਪਨੀਰ ਨੂੰ ਜ਼ਿਆਦੇ।
ਪਾਣੀ ਲਾਉਂਦਾ। ਹਾਂ, ਜਦੋਂ ਤੁਹਾਡੇ ਅਗਲਾ ਪਾਣੀ ਜ਼ਿਆਦਾ ਖੜਾ ਰਹਿੰਦਾ ਤੇ ਧੱਕਾ ਲਾਉਂਦਾ, ਉਹ ਕੁਛ ਵਿੱਚੋਂ ਮੱਚ ਜਾਂਦੀ ਹੈ ਤੇ ਵਿਰਲੀ ਹੋ ਜਾਂਦੀ ਹੈ।
ਹਾਂ, ਤੇ ਇੱਕ ਤਜਰਬਾ ਨਾਲ ਹੋਰ ਵੀ ਦੱਸਦੇ ਆ ਕਿਵੇਂ ਆਪਾਂ YouTube ਤੇ ਜਾਣਕਾਰੀ ਲੈਂਦੇ ਆ ਵੀ ਕਈ ਵਾਰੀ ਪੱਟਣ ਵੇਲੇ ਪਨੀਰੀ ਕਰੜੀ ਹੁੰਦੀ ਹੈ।
ਤੇ ਹਾਂ ਬਾਈ, ਹਾਂ, ਪੱਟਣ ਵੇਲੇ ਕਰੜੀ ਹੁੰਦੀ ਹੈ। ਠੀਕ ਹੈ।
ਹਾਂ, ਕਈ ਵਾਰੀ ਉਹ ਜਾਣਕਾਰੀ ਆਪਾਂ ਭਰਾਵਾਂ ਦਾ ਹੀ ਦਿੰਦੇ ਆ ਜਿੰਨੀ ਕੁ ਜਿੰਨੀ ਕੁ ਮਿਲੀ ਆਪਾਂ ਵੀ ਤਜਰਬਾ ਪਹਿਲਾਂ ਕਰਾਂਗੇ ਵੀ ਦਿੱਕਤ ਆ ਜਾਂਦੀ ਹੈ ਪੱਟਣ 'ਚ ਕਰੜੀ ਹੁੰਦੀ ਹੈ।
ਹਾਂ ਵੀ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ, ਸਹੀ ਗੱਲ ਆ ਬਾਈ। ਠੀਕ ਹੈ, ਠੀਕ ਹੈ,
ਜੇ ਆਪਾਂ ਪੱਟਣ ਦੇ ਸਮੇਂ ਕਹਿ ਦਈਏ ਮੇਰੀ ਲੇਬਰ ਪੱਟੀ ਜਾਂਦੀ ਹੈ ਵੀ ਬਾਈ ਕੋਈ ਹੱਲ ਹੈ, ਉਹਦਾ ਕੋਈ ਹੱਲ ਨਹੀਂ।
ਠੀਕ ਹੈ, ਠੀਕ ਹੈ। ਹਾਂ, ਇਹ ਤੋਂ ਕਿਹੜਾ ਕਰੜੀ ਹੋ ਗਈ ਪਨੀਰੀ ਹੈ ਨਾ, ਕੋਈ ਹੱਲ ਨਹੀਂ।
ਹਾਂ, ਉਹਦਾ ਕੋਈ ਹੱਲ ਨਹੀਂ। ਉਦੋਂ ਜਦੋਂ ਪੰਦਰਾਂ ਦਿਨਾਂ ਦੀ ਹੋ ਗਈ, ਵੀਹ ਦਿਨਾਂ ਦੀ ਹੋ ਗਈ, ਪੰਦਰਾਂ ਉਦੋਂ ਹੱਲ ਹੈ, ਉਹਦੇ ਉਸ ਹਿਸਾਬ ਨਾਲ ਉਹ ਕਰ ਲਓ।
ਹਾਂ ਠੀਕ ਹੈ, ਪਹਿਲਾ ਹੱਲ ਬਲਕੰਦਰ ਮੱਲਾ ਹੈਗਾ।
ਹਾਂ, ਪਹਿਲਾਂ ਹੱਲ ਹੈਗਾ, ਮੌਕੇ ਤੇ ਹੱਲ ਨਹੀਂ ਪੈਦਾ।
ਤੇ ਫਿਰ ਬਾਈ ਜਿਹੜਾ ਪਹਿਲਾਂ ਆਪਾਂ ਮੱਲ ਹੱਲ ਕਰਨਾ, ਉਹਦੇ ਵਿੱਚ ਕੀ ਤੁਹਾਡਾ ਤਜਰਬਾ ਰਿਹਾ?
ਆਪਾਂ ਨੂੰ ਤਾਂ ਕਦੇ ਸਮੱਸਿਆ ਆਈ ਨਹੀਂ, ਨਾ ਕਦੇ ਆਈ ਨਹੀਂ ਆਪਾਂ।
ਸਮੱਸਿਆ ਆਈ ਨਹੀਂ, ਸਮਝ ਗਏ ਆਪਾਂ ਨੂੰ ਅੱਜ ਤੱਕ ਸਮੱਸਿਆ ਬਲਕੰਦਰ ਕਦੇ ਵੀ ਨਹੀਂ ਆਈ।
ਹਾਂ, ਅੱਜ ਤਾਈਂ ਆਈ ਨਹੀਂ ਕੋਈ।
ਠੀਕ ਹੈ, ਵੀ ਆਪਣਾ ਤਾਂ ਮੰਨ ਲਾ ਪਨੀਰ, ਹਾਂ
ਜਿਵੇਂ ਕਈ ਵਾਰੀ ਕਹਿੰਦੇ ਪੱਟਣ ਵੇਲੇ ਸਲਫਰ ਪਾ ਦਿਓ ਵੀ ਪੋਲੀ ਹੋ ਜੂ, ਉਹ ਮੌਕੇ ਤੇ ਹੱਲ ਨਹੀਂ ਹੈਗਾ।
ਮੌਕੇ ਤੇ ਹੱਲ ਨਹੀਂ ਆਇਆ। ਤੁਹਾਡੀ ਗੱਲ ਸਮਝ ਗਏ, ਟੁੱਟਣ ਲੱਗ ਜਾਂਦੀ ਹੈ ਨਾ,
ਹਾਂ, ਵੀ ਪਹਿਲਾਂ ਹੱਲ ਕਰ ਸਕਦੇ, ਜਦੋਂ ਕੋਈ ਪੰਦਰਾਂ ਦਿਨਾਂ ਦੀ ਹੋਊਗੀ ਉਦੋਂ ਟ੍ਰੀਟਮੈਂਟ ਕਰ ਸਕਦੇ ਹੋ, ਵੀ ਮੌਕੇ ਤੇ ਹੱਲ ਨਹੀਂ, ਕਿਉਂਕਿ ਆਪਾਂ ਦੇਖਦੇ ਰਹਿੰਦੇ ਤਜਰਬੇ, ਵੀਡੀਓ ਵੀ ਸੁਣਦੇ ਰਹਿੰਦੇ, ਵੀਡੀਓ 'ਚ ਕਿਉਂ ਜਾਣਕਾਰੀ ਆਪਾਂ ਨੂੰ YouTube ਤੇ ਮਿਲਦੀ ਹੈ ਜ਼ਿਆਦਾ।
ਕਰ ਸਕਦੇ ਮੌਕੇ ਤੇ ਹੱਲ ਕੋਈ ਵੀ ਹੈ ਨਹੀਂਗਾ। ਹਾਂ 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 ਹਾਂ, ਸਹੀ ਗੱਲ, ਸਰਚ ਮਾਰਦੇ ਜਦੋਂ ਆਪਾਂ ਨੂੰ ਜਾਣਕਾਰੀ,
ਹਾਂ ਫੇਕ ਵੀਡੀਓ ਫੇਕ ਵੀਡੀਓ ਦੇਖਿਆ ਕਰੋ, ਸਹੀ ਦੇਖਿਆ ਕਰੋ।
ਸਹੀ ਵੀਡੀਓ ਦੇਖਣ ਦਾ ਫਾਇਦਾ ਹੁੰਦਾ। ਸਹੀ ਗੱਲ ਆ ਬਾਈ। ਜਿਵੇਂ ਆਪਾਂ ਅੱਜ ਬਾਈ ਬਲਕੰਦਰ ਦੀ ਵੀਡੀਓ ਬਣਾਈ ਹੈ, ਤੁਹਾਡੀ ਗੱਲ ਆ ਵੀ ਇਹ ਹੈਗੇ ਤਜਰਬੇ ਕਿਸਾਨਾਂ ਦੇ। ਤਜਰਬਾ ਚਲੋ ਸਾਡਾ ਕਾਮਯਾਬ ਹੋਇਆ ਲੱਗਦਾ, ਕਿਉਂਕਿ ਵਧੀਆ ਪਨੀਰੀ ਹਰੀ ਹੋਈ ਹੈ ਤੇ ਗਰਮੀ ਤੋਂ ਵੀ ਬਾਈ ਦੀ ਪਨੀਰੀ ਬਚੀ ਹੋਈ ਹੈ।
ਰਾਹ ਦੇ ਉੱਤੇ ਵਾਹਣਾ, ਕਿਉਂਕਿ ਗਰਮਾਇਸ਼ ਤਾਂ ਆਟੋਮੈਟਿਕ ਹੀ ਹੁੰਦੀ ਹੈ, ਕਿਉਂਕਿ ਰਾਹਾਂ ਤੇ ਤਾਂ ਜ਼ਿਆਦਾ ਹੈ ਥੋੜ੍ਹੀ ਜਿਹੀ। ਉਧਰੋਂ ਜਦੋਂ ਤੱਤੀ ਲੋ ਵਗਦੀ ਹੈ ਤੇ ਪਨੀਰੀ ਨੂੰ ਮਚਾ ਦਿੰਦੀ ਹੈ। ਬਾਈ ਦਾ ਤਜਰਬਾ ਵਧੀਆ ਕਾਮਯਾਬ ਹੈ, ਨਾਲ ਭਰਾ ਦਾ ਹਰਾ ਬੀਜਿਆ ਹੋਇਆ ਹੈ। ਤੇ ਆਪਣੇ ਚੈਨਲ ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਖੁਸ਼ੀਆਂ ਮਾਣੋ।